ਅੱਜ ਅਸੀਂ ਗੱਲ ਕਰਾਂਗੇ ਯੋਧਿਆਂ ਦੀ ਧਰਤੀ Punjab ਦੇ ਮੇਜਰ ਖੇਤਰ ਮਾਝਾ, ਦੁਆਬਾ, ਮਾਲਵਾ ਤੇ ਪੁਆਧ ਦੀ। ਪਹਿਲੇ ਅਸੀਂ ਗੱਲ ਕਰਾਂਗੇ ਮਾਝੇ ਦੀ। ਮਾਝੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਤੇ ਪਠਾਨਕੋਟ ਆਉਂਦੇ ਹਨ। ਇਹ ਰਾਵੀ ਤੇ ਬਿਆਸ ਦਰਿਆ ਦੇ ਵਿਚਕਾਰ ਪੈਂਦਾ ਹੈ। ਮਾਝੇ ਦਾ ਅਰਥ ਹੈ ਮਧਲਾ। ਇਸ ਨੂੰ ਸੈਂਟਰ ਆਫ Punjab ਵੀ ਕਿਹਾ ਜਾਂਦਾ ਹੈ। ਸ਼੍ਰੀ ਦਰਬਾਰ ਸਾਹਿਬ ਤੇ ਕਰਤਾਰਪੁਰ ਕੋਰੀਡੋਰ ਮਾਝੇ ਵਿੱਚ ਹੀ ਆਉਂਦੇ ਹਨ। ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਬਿਆਸ ਤੇ ਸਤਲੁਜ ਦੇ ਵਿਚਕਾਰ ਵਸਦਾ ਦੁਆਬਾ। ਇਹ Punjab ਦਾ ਸਭ ਤੋਂ ਫਰਟਾਈਲ ਏਰੀਆ ਹੈ, ਮਤਲਬ ਉਪਜਾਊ ਏਰੀਆ ਹੈ। ਇਸ ਵਿੱਚ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਤੇ ਐਸਬੀਐਸ ਆਉਂਦੇ ਹਨ। ਇਹ ਉਹ ਪਹਿਲਾ ਖੇਤਰ ਸੀ ਜਿੱਥੇ ਵਿਦੇਸ਼ ਜਾਣ ਦੀ ਸ਼ੁਰੂਆਤ ਹੋਈ। ਇਸ ਤੋਂ ਇਲਾਵਾ ਸਤਲੁਜ ਦੇ ਦੱਖਣ ਵਿੱਚ ਪੈਂਦਾ Punjab ਦਾ ਸਭ ਤੋਂ ਵੱਡਾ ਖੇਤਰ ਮਾਲਵਾ। ਏਸ਼ੀਅਨ ਇੰਡੀਆ ਦੇ ਸਮੇਂ ਇੱਥੇ ਮਾਲਾਵਾਸ ਕਬੀਲਾ ਰਹਿੰਦਾ ਸੀ, ਉਹਨਾਂ ਦੇ ਨਾਮ ਤੋਂ ਬਣਿਆ ਮਾਲਵਾ। ਉੱਨੀ ਸੌ ਛਿਆਹਠ ਈਸਵੀ ਤੋਂ ਲੈ ਕੇ ਹੁਣ ਤੱਕ Punjab ਦੇ ਅਠਾਰਾਂ ਸੀਐਮ ਵਿੱਚੋਂ ਸੋਲਾਂ ਸੀਐਮ ਮਾਲਵਾ ਖੇਤਰ ਵਿੱਚੋਂ ਹੀ ਸਨ। ਇਸ ਵਿੱਚ ਸੰਗਰੂਰ ਵਰਗੇ ਡਿਸਟ੍ਰਿਕਟ ਆਉਂਦੇ ਹਨ। ਅੱਗੇ ਅਸੀਂ ਗੱਲ ਕਰਾਂਗੇ ਪੁਆਧ ਦੀ। ਪੁਆਧ ਵਿੱਚ ਚੰਡੀਗੜ੍ਹ, ਪਟਿਆਲਾ ਤੇ ਹਰਿਆਣਾ ਦੇ ਕੁਝ ਹਿੱਸੇ ਆਉਂਦੇ ਹਨ। ਅੰਬਾਲਾ, ਰੂਪਨਗਰ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਜਮੁਨਾ ਨਗਰ ਪੁਆਧ ਵਿੱਚ ਪੈਂਦੇ ਹਨ।